ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਅਮਨਦੀਪ ਕੌਰ, ਨਾਂ ਤਾਂ ਵੈਸੇ ਮੈਨੂੰ ਚੇਤੇ ਆ ਗਿਆ। ਕਾਫੀ ਕੁਛ ਬੀਬੀ ਨੇ ਹਲਚਲ ਕਰਤੀ ਪੰਜਾਬ ਪੁਲਿਸ ਵਿੱਚ ਵੀ, ਵਿਜੀਲੈਂਸ ਵਿੱਚ ਵੀ ਤੇ ਰਾਜਨੀਤੀ ਵਿੱਚ ਵੀ। ਕਰਨੀ ਵੀ ਕਿਉਂ ਸੀ? ਨਹੀਂ ਨਹੀਂ ਨਹੀਂ, ਕਿਉਂ ਨਹੀਂ ਕਰਨੀ ਸੀ? ਮਤਲਬ ਕਿ ਇਹ ਹਲਚਲ ਹੋਣੀ ਚਾਹੀਦੀ ਸੀ। ਭਰਤੀ ਕਿਹਨੇ ਕੀਤਾ ਸੀ ਬੀਬਾ ਨੂੰ? ਬਾਦਲ ਦੇ ਪਾਪਾ ਜੀ ਨੇ। ਨਹੀਂ ਨਹੀਂ, ਸੁਖਬੀਰ ਬਾਦਲ ਦੇ ਪਾਪਾ ਜੀ ਨੇ। ਹੁਣ ਤਾਂ ਵੈਸੇ ਸਿਵਿਆਂ ਚ ਅਜੇ ਚਮਕੀਲਾ ਬੋਲੂ ਮੜ੍ਹੀਆਂ ਚੋਂ, ਉਹ ਗੱਲ ਹੋਈ ਹੈ, ਹੁਣ ਤਾਂ ਬੋਲਣਾ ਮੁਸ਼ਕਲ ਆ। ਪਰ ਹੁਣ ਬੀਬੀ ਕਹਿੰਦੇ ਹਸਪੀਟਲ ਦੇ ਵਿੱਚ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਵੀ ਏਸੀ ਲੱਗਾ ਹੋਇਆ ਤੇ ਕੌਫੀ ਵੀ ਮਿਲਦੀ ਹੈ, ਜੂਸ ਵੀ ਮਿਲਦਾ ਹੈ, ਪਰ ਪਾਥਰੀ ਖੁਰ ਗਈ ਕਹਿੰਦੇ। ਪਾਥਰੀ ਤਾਂ ਵੱਡੇ ਵੱਡੇ ਦੀ ਖੁਰ ਜਾਂਦੀ ਆ। ਤੇ ਅੱਜ ਮੈਂ ਜਿਹੜੀ ਗੱਲ ਕਰਨੀ ਹੈ ਨਾ, ਅੱਜ ਕਾਫੀ ਲੋਕਾਂ ਨੇ ਫੋਨ ਇਸ ਤਰੀਕੇ ਨਾਲ ਕੀਤੇ ਵੀ ਗਿਆਨੀ ਜੀ, ਉਹ ਕੁੜੀ ਹੈ, ਬਖਸ਼ ਦਿਓ। ਅਸੀਂ ਤਾਂ ਕੁਛ ਕੀਤਾ ਹੀ ਨਹੀਂ ਜੀ। ਇਹ ਤਾਂ ਤੁਸੀਂ ਮੱਕੜ ਸਾਹਿਬ ਨੂੰ ਸਵਾਲ ਕਰੋ, ਜਿਹੜਾ ਕਹਿੰਦਾ ਸੀ ਕੋਠੀ ਮੈਂ ਲੈ ਲੈਣਾ। ਉਹਨੂੰ ਪੁੱਛੋ ਵੀ ਕੋਠੀ ਲੈ ਲਈ? ਸ਼ਾਇਦ ਨਹੀਂ ਲਈ। ਪਰ ਜਿਹੜਾ ਜੇ ਸ਼ਬਦ ਆਉਂਦਾ ਨਾ, ਤੇ ਬੀਬੀਆਂ ਕਹਿੰਦੀਆਂ ਜੇ ਵਿਆਹੀ ਨਹੀਂ ਜਾਂਦੀ, ਤੇ ਵਿਆਹੀ ਹੁਣ ਬੀਬੀ ਵੀ ਨਹੀਂ ਜਾਂਦੀ, ਇਹ ਵੀ ਗੱਲ ਚੇਤੇ ਰੱਖਿਓ। ਕਿਉਂ ਨਹੀਂ ਵਿਆਹੀ ਜਾਂਦੀ? ਕਿਉਂਕਿ ਬੀਬੀ ਦੀਆਂ ਮੁਲਾਹਜ਼ੇਦਾਰੀਆਂ ਜਿਹੜੀਆਂ ਨੇ, ਉਹਦੇ ਕੱਚੇ ਚਿੱਠੇ ਖੁੱਲ੍ਹਣੇ ਸ਼ੁਰੂ ਹੋ ਗਏ। 15-20 ਤਾਂ ਪੁਲਿਸ ਦੇ ਵੱਡੇ ਅਫਸਰ ਨੇ। ਚਲੋ ਉਸ ਪਾਸੇ ਮੈਂ ਜਾਣਾ ਨਹੀਂ, ਫਿਰ ਅਗਲਾ ਕਹਿੰਦਾ ਸਾਡੀ ਕੁੜੀ ਨੂੰ ਤੁਸੀਂ ਏਦਾਂ ਬਦਨਾਮ ਕਰਦੇ ਹੋ। ਅਸੀਂ ਕੀ ਲੈਣਾ ਬਈ, ਨਾ ਬਦਨਾਮ ਕਰਨਾ ਅਸੀਂ। ਮੈਂ ਤਾਂ ਵੈਸੇ ਹੀ ਔਰਤ ਪ੍ਰਤੀ ਸ਼ਬਦਾਵਲੀ ਇਹੋ ਜਿਹੀ ਕਦੇ ਵਰਤੀ ਨਹੀਂ, ਨਾ ਅਸੀਂ ਵਰਤਣੀ ਹੈ। ਪਰ ਮੈਂ ਤਾਂ ਗੱਲ ਇਹ ਕਰਨੀ ਹੈ ਵੀ ਜਿਹੜੇ ਨਸ਼ਾ ਤਸਕਰ ਨੇ ਨਾ, ਇਹ ਜ਼ਰੂਰੀ ਨਹੀਂ ਹੈਗਾ ਵੀ ਕੋਈ ਗਰੀਬ ਹੋਵੇ, ਕੋਈ ਛੋਟੀ ਜਾਤ ਦਾ ਹੋਵੇ, ਇਹ ਜ਼ਰੂਰੀ ਨਹੀਂ ਹੈਗਾ। ਪਰ ਉਹ ਜਿਹੜੀ ਬੀਬੀ ਹੈ, ਉਹਦੇ 31 ਤਬਾਦਲੇ ਹੋਏ, ਟ੍ਰਾਂਸਫਰ ਕਹਿੰਦੇ ਆ ਸ਼ਾਇਦ ਇੰਗਲਿਸ਼ ਦੇ ਵਿੱਚ, ਬਦਲੀਆਂ ਹੋਈਆਂ। ਕਿਉਂ ਹੋਈਆਂ? ਜਿਹੜਾ ਮੈਨੂੰ ਕੱਲ੍ਹ ਫੋਨ ਆਇਆ ਸੀ ਨਾ, ਉਹ ਬੀਬੀ ਕਹਿੰਦੀ ਮੈਂ ਵੀ ਜੀ ਰਿਟਾਇਰ ਹੋਈ ਹਾਂ ਪੁਲਿਸ ਦੇ ਵਿੱਚੋਂ। ਕਹਿੰਦੀ ਉਹਦੀਆਂ ਬਦਲੀਆਂ ਤਾਂ ਹੋਈਆਂ, ਕਹਿੰਦੀ ਹਰੇਕ ਅਫਸਰ ਠਰਕ ਭੁਰਦਾ ਸੀ। ਮੈਂ ਕਿਹਾ ਵੀ ਤੁਹਾਨੂੰ ਕੀ ਪਤਾ? ਕਹਿੰਦੀ ਮੈਂ ਵੀ ਰਹੀ ਹਾਂ ਨਾਲ ਉਹਦੇ। ਜੇ ਤਾਂ ਕਹਿੰਦੀ ਉਹ ਬੀਬੀ ਮੰਨ ਜਾਂਦੀ ਸੀ, ਫਿਰ ਤਾਂ ਠੀਕ ਸੀ, ਨਹੀਂ ਬਦਲੀ ਹੋ ਜਾਂਦੀ ਸੀ। ਯਾਨੀ ਕਿ ਆਹ ਕੱਚੇ ਚਿੱਠੇ ਵੀ ਹਜੇ ਖੁੱਲ੍ਹਣੇ ਬਾਕੀ ਹੈ। ਅੱਛਾ, ਹੁਣ ਬਠਿੰਡੇ ਤੋਂ ਸਿੱਧੀ ਐਂਟਰੀ ਆਪਾਂ ਬਾਦਲ ਪਿੰਡ ਕਰੀਏ।
ਜਿਹੜੀਆਂ ਉਹਦੀਆਂ ਫਰੈਂਡਾਂ ਨੇ ਦੋ, ਇੱਕ ਤਾਂ ਰਫਤਾਰ ਕੌਰ ਹੈ, ਅਫਸਾਨਾ ਖਾਨ ਦੀ ਸਿਸਟਰ, ਤੇ ਇੱਕ ਉਹ ਬੀਬੀ ਸਿੰਗਰ ਆਪ ਹੈ, ਅਫਸਾਨਾ ਖਾਨ। ਹਾਲਾਂਕਿ ਰਫਤਾਰ ਕੌਰ ਤਾਂ ਸਿੱਧੀ ਮੁੱਕਰ ਗਈ, ਕਹਿੰਦੀ ਅਫਸਾਨਾ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ, ਉਹ ਤਾਂ ਮੇਰੀ ਫਰੈਂਡ ਹੈ। ਪਰ ਜਿਹੜਾ ਚਿੱਟੇ ਦਾ ਧੰਦਾ ਸੀ, ਉਹਦੇ ਵਿੱਚੋਂ ਕਹਿੰਦੇ ਇੱਕ ਅੱਧਾ ਗੱਫਾ ਅਫਸਾਨਾ ਖਾਨ ਨੂੰ ਵੀ ਜਾਂਦਾ ਸੀ। ਐਵੇਂ ਥੋੜੇ ਏਡੇ ਏਡੇ ਗਾਣੇ ਰਿਲੀਜ਼ ਹੋ ਗਏ ਸੀ। ਇਹ ਗੱਲਾਂ ਕਿਤੇ ਨਾ ਕਿਤੇ ਨਹੀਂ, ਗੱਲਾਂ ਨਹੀਂ, ਤਾਰਾਂ ਜੁੜਦੀਆਂ ਨੇ। ਜਿਹੜੀ ਹੁਣ ਗੱਲ ਕਰਨੀ ਹੈ, ਚਲੋ ਇਹ ਤਾਂ ਬੋਰ ਜਿਹਾ ਕਰਨ ਵਾਸਤੇ ਗੱਲਾਂ ਹੁੰਦੀਆਂ ਨੇ। ਕਈ ਲੋਕ ਕਹਿਣਗੇ ਲੈ ਹੁਣ ਬੂਟਾ ਸਿੰਘ ਵੀ ਕਮੇਡੀ ਕਰਦਾ। ਨਹੀਂ ਨਹੀਂ, ਕਮੇਡੀ ਵਾਲੇ ਸਾਡੇ ਕੋਲ ਕਿਹੜੇ ਲੱਛਣ ਹੈ ਜੀ, ਨਹੀਂ ਹੋਣੀ ਹੈ। ਹੁਣ ਜਿਹੜੀ ਗੱਲ ਕਰਨੀ ਹੈ ਉਹ ਇਹ ਹੈ ਵੀ ਨਾ ਤਾਂ ਬੀਬੀ ਦੀ ਕੋਠੀ ਤੇ ਬੁਲਡੋਜ਼ਰ ਚੱਲੇ, ਨਾ ਪੀਲਾ ਪੰਜਾ ਚੱਲੇ। ਇਹ ਹੋਇਆ ਕਿਉਂ? ਇਹ ਤਾਂ ਹੋਇਆ ਕਿਉਂਕਿ ਇਹ ਸਾਰਾ ਕੁਝ ਪਹਿਲਾਂ ਲਿਖਿਆ ਗਿਆ। ਮੱਕੜ ਨੂੰ ਸਮਝਾਇਆ ਗਿਆ ਵੀ ਤੂੰ ਆਹ ਸਵਾਲ ਕਰੀਂ, ਫਿਰ ਬੀਬੀ ਐਦਾਂ ਬੋਲੂ, ਫਿਰ ਸਾਡੇ ਮਹਿਕਮੇ ਤੇ ਕੋਈ ਆਂਚ ਨਾ ਆਵੇ, ਅਸੀਂ ਉਹਨੂੰ ਗੋਲ ਮੋਲ ਕਰਕੇ ਕਿੱਦਾਂ ਕੋਠੀ ਬਚਾਈਏ, ਕਿੱਦਾਂ ਆਪਣੇ ਅਫਸਰਾਂ ਨੂੰ ਬਚਾਈਏ, ਕਿੱਦਾਂ ਐਮਐਲਏ ਜਿਹੜੇ ਵਿੱਚ ਨੇ ਵੀ ਉਹਨਾਂ ਨੂੰ ਬਚਾਈਏ, ਵੀ ਬਸ ਵਿਜੀਲੈਂਸ ਨੇ ਚੱਕਣਾ ਹੈ ਤੇ ਜੱਜ ਸਾਹਿਬ ਦੇ ਪੇਸ਼ ਕਰਨਾ ਹੈ, ਰਿਮਾਂਡ ਮਿਲ ਜਾਣਾ ਹੈ, ਫਿਰ ਬੀਬੀ ਦੇ ਪੱਥਰੀ ਹੋ ਜਾਣੀ ਹੈ, ਪੱਥਰੀ ਤੋਂ ਬਾਅਦ ਹਸਪੀਟਲ ਲੈ ਕੇ ਆਉਣਾ ਹੈ, ਫਿਰ ਦੁਬਾਰਾ ਜੇਲ੍ਹ ਵਿੱਚ ਲੈ ਜਾਵਾਂਗੇ, ਫਿਰ ਨਿਕਲਣਾ ਕੱਖ ਨਹੀਂ। ਸਮਝ ਆਈ ਗੱਲ ਦੀ? ਜਿੱਦਣ ਨਾ ਪੁਲਿਸ ਨੇ ਜਾ ਕੇ ਉਹ ਫਰੀਜ਼ ਕੀਤਾ ਉਹਦੀ ਕੋਠੀ ਨੂੰ ਜਾ ਕੇ, ਉਹ ਬਾਅਦ ਦੇ ਵਿੱਚ ਪੇਪਰ ਲਾਉਂਦੇ ਹੁੰਦੇ ਆ ਸਰਕਾਰੀ, ਕੀ ਲਿਖਿਆ ਵੀ ਇਹ ਸੇਲ ਨਹੀਂ ਕਰ ਸਕਦੀ ਤੇ ਉੱਦਾਂ ਰਹਿ ਸਕਦੇ ਆ। ਅਗਲਾ ਕੋਠੀ ਰਹਿਣ ਵਾਸਤੇ ਬਣਾਉਂਦਾ, ਸੇਲ ਕਿਹਨੇ ਕਰਨੀ? ਜਾਣੀ ਕਿ ਚਾਰ ਚੁਫੇਰਾ ਕਹਿ ਲਈਏ ਢੱਕ ਲਿਆ ਵੀ ਕੋਈ ਕਿਸੇ ਵੱਲ ਉਂਗਲ ਨਾ ਕਰ ਸਕੇ, ਜਾਣੀ ਕਿ ਬਚਾਅ ਕਿੱਦਾਂ ਕਰਨਾ ਹੁੰਦਾ। ਪਰ ਗੱਲ ਚੇਤੇ ਰੱਖਿਓ, ਮੈਂ ਇੱਕ ਅੱਜ ਹੋਰ ਗੱਲ ਸੁਣਾਉਣੀ ਹੈ। ਤਕਰੀਬਨ 12-13 ਸਾਲ ਹੋ ਗਏ ਜਗਦੀਸ਼ ਭੋਲਾ ਜੇਲ੍ਹ ਵਿੱਚ ਸੀ ਤੇ ਉਹਨੇ ਜਿਹੜਾ ਚਿੱਟੇ ਦਾ ਧੰਦਾ ਕੀਤਾ, ਕਿੰਨਾ ਕੀਤਾ? ਮਜੀਠੀਏ ਨਾਲ ਮਿਲ ਕੇ 10,000 ਕਰੋੜ ਦਾ। ਜੇ ਹੁਣ ਉਹਦੇ ਕੋਲੇ 400 ਕਰੋੜ ਰੁਪਈਆ, ਮੰਨ ਕੇ ਚੱਲੋ 4000 ਕਰੋੜ ਦਾ, 400 ਕਰੋੜ, 4000 ਕਰੋੜ ਰੁਪਈਆ ਜੇ ਉਹਨੇ ਇਕੱਲੇ ਨੇ ਧੰਦਾ ਕੀਤਾ ਹੋਇਆ, ਕੁਛ ਪੁਲਿਸ ਨੇ ਲੈ ਲਏ ਹੋਣੇ ਆ, ਕੁਛ ਲੀਡਰਾਂ ਨੇ ਛਕ ਲਏ ਹੋਣੇ ਆ। ਜੇ ਉਹਦੇ ਕੋਲ 200-400 ਕਰੋੜ ਵੀ ਬਚ ਗਿਆ, ਜੇ ਫਿਰ 11 ਸਾਲ ਜੇਲ੍ਹ ਚ ਲਾਇਆ, 13 ਸਾਲ, ਫਿਰ ਕਿਉਂ ਹੋ ਗਿਆ? ਫਿਰ ਕੀ ਹੋ ਗਿਆ ਉਹਨੂੰ? ਕੁਛ ਨਹੀਂ ਹੋਣਾ।
ਯਾਨੀ ਕਿ ਇਹ ਸੌਦਾ ਘਾਟੇ ਵਾਲਾ ਨਹੀਂ ਹੈਗਾ। ਜੇ ਹੁਣ ਕਿਸੇ ਬੰਦੇ ਦੀ 60 ਸਾਲ ਦੀ ਜ਼ਿੰਦਗੀ ਹੈ, ਜੇ ਉਹ 5000 ਕਰੋੜ ਰੁਪਈਆ ਕਮਾ ਕੇ 10 ਸਾਲ ਜੇਲ੍ਹ ਕੱਟੇ, ਉਹ ਫਿਰ ਕੀ ਹੈ? ਆ ਜਿਹੜੇ ਬੰਦੇ ਅਮਰੀਕਾ ਜਾਂਦੇ ਨੇ, 17 ਸਾਲ ਬਾਅਦ PR card ਮਿਲਦਾ ਉੱਥੇ, ਗ੍ਰੀਨ ਕਾਰਡ ਮਿਲਦਾ, ਉਹ ਵੀ 17 ਸਾਲ ਕੱਟ ਕੇ ਆਉਂਦੇ ਹੀ ਨੇ ਆਪਣੇ ਪਰਿਵਾਰ ਵਿੱਚ। ਭੋਲਾ ਤਾਂ ਫਿਰ ਵੀ ਜੇਲ੍ਹ ਵਿੱਚ ਬੈਠਾ ਸੀ, ਪਰਿਵਾਰ ਨਾਲ ਮੁਲਾਕਾਤ ਹੁੰਦੀ ਸੀ, ਕਿੱਡੀ ਖਾਸ ਗੱਲ ਹੈ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਜਿੰਨਾ ਚਿਰ ਉਮਰ ਭਰ ਦੇ ਲਈ ਬੰਦੇ ਨੂੰ ਸੰਸਾਰ ਤੋਂ, ਦੁਨੀਆ ਤੋਂ ਦੂਰ ਨਹੀਂ ਕੀਤਾ ਜਾਂਦਾ, ਓਨਾ ਚਿਰ ਕੋਈ ਸਜ਼ਾ ਨਹੀਂ। ਜਿਹੜੇ ਬੰਦੇ ਨਸ਼ਿਆਂ ਦੇ ਨਾਲ ਨੌਜਵਾਨੀ ਨੂੰ ਬਰਬਾਦ ਕਰਦੇ ਨੇ, ਪੰਜਾਬ ਨੂੰ ਬਰਬਾਦ ਕਰਦੇ ਨੇ, ਉਹਨਾਂ ਨੂੰ ਸਾਰੀ ਉਮਰ ਜਿੰਨਾ ਚਿਰ ਕਹਿ ਲਈਏ ਡੈਥ ਨਹੀਂ ਹੁੰਦੀ, ਮਰਦਾ ਨਹੀਂ, ਓਨਾ ਚਿਰ ਸੂਰਜ ਦਿਖਾਉਣਾ ਨਹੀਂ ਚਾਹੀਦਾ। ਸਬਕ ਫੇਰ ਕਿਸੇ ਨੂੰ ਮਿਲਣਾ। ਹੁਣ 10,000 ਕਰੋੜ ਦਾ ਧੰਦਾ ਸੀ ਮਜੀਠੀਏ ਦਾ, ਤੇ ਭੋਲਾ ਉਹਦਾ ਭਾਈਵਾਲ ਸੀ। ਜੇ 500-700 ਕਰੋੜ ਰੁਪਈਆ ਉਹਦੇ ਕੋਲ ਪਿਆ ਹੋਇਆ, ਪਿਆ ਹੀ ਹੋਣਾ। 13 ਸਾਲ ਜੇਲ੍ਹ ਕੱਟ ਕੇ ਆ ਗਿਆ, ਹੁਣ ਨਜ਼ਾਰੇ ਲੈਣੇ ਉਹਨੇ, ਕਿੱਡੀ ਖਾਸ ਗੱਲ। ਫਿਰਦਾ ਰਹੂ। ਹੁਣ ਢੱਡਰੀਆਂ ਵਾਲੇ ਵਾਂਗੂ ਡਿਫੈਂਡਰ ਕਢਾ ਲੈਣੀ ਨਵੀਂ, ਫਿਰ ਬੀਬੀ ਥਾਰ ਵਾਲੀ ਵਾਂਗੂ ਕਹਿਣਾ ਮੈਂ ਤਾਂ ਕਿਸ਼ਤਾਂ ਤੇ ਲਈ ਆ, ਫਿਰ ਰਜਿਸਟਰੀਆਂ ਦਿਖਾਈ ਤੇ ਫਿਰ ਮੱਕੜ ਵਰਗੇ ਆਉਣਗੇ। ਜੇ ਦੁਬਾਰਾ ਜੇਲ੍ਹ ਹੋ ਗਈ, ਫਿਰ ਕਹਿਣਾ ਮੇਰੇ ਪੱਥਰੀ ਹੋ ਗਈ, ਫਿਰ ਬਸ ਖਹਿੜਾ ਛੁੱਟ ਹੀ ਜਾਣਾ। ਯਾਨੀ ਕਿ ਇਹ ਕਹਿ ਲਈਏ ਵੀ ਕਾਲਾ ਮਾਲਾ ਦਾਲ ਕਾਲੀ, ਇਹਨੂੰ ਸਮਝ ਨਹੀਂ ਸਕਦੇ ਤੁਸੀਂ। ਤੇ ਤੁਹਾਡਾ ਭਲਾ ਇਹ ਹੈਗਾ ਵੀ ਜੇ ਕੋਈ ਤੁਹਾਡਾ ਜਵਾਕ ਨਸ਼ਿਆਂ ਵੱਲ ਜਾਂਦਾ ਹੋਵੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਬੰਨ੍ਹ ਲਓ ਅੰਦਰ ਤੇ ਛਿੱਤਰਾਂ ਨਾਲ ਕਰ ਦਿਓ ਤੈਅ, ਠੀਕ ਹੈ, ਉਹਨੂੰ ਸਾਲ ਭਰ ਬਾਹਰ ਨਾ ਨਿਕਲਣ ਦਿਓ, ਤੇ ਤੁਹਾਡਾ ਕੰਟਰੋਲ ਇਹੀ ਹੈ। ਤੇ ਨਹੀਂ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਤੁਹਾਡੇ ਬੱਚਿਆਂ ਨੂੰ ਕੋਈ ਪੜ੍ਹਾ ਦੇਵੇ, ਤੁਹਾਡੇ ਬੱਚਿਆਂ ਨੂੰ ਕੋਈ ਨਸ਼ਿਆਂ ਤੋਂ ਬਚਾ ਲਵੇ, ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਬੇਨਤੀ ਪ੍ਰਵਾਨ ਕਰਿਓ, ਕਿਸੇ ਦਾ ਕੁਛ ਨਹੀਂ ਜਾਣਾ, ਤੁਹਾਡੀ ਜ਼ਿੰਦਗੀ ਹੈ, ਜੇ ਵਧੀਆ ਜੀ ਸਕਦੇ ਹੋ ਤਾਂ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਨਰਕ ਵਿੱਚ ਰਹਿਣਾ, ਤੁਸੀਂ ਸਵਰਗ ਵਿੱਚ ਰਹਿਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੁਸੀਂ ਦੋ ਕੱਪ ਕੌਫੀ ਦੇ ਪੀਣੇ ਆ ਜਾਂ ਸ਼ਾਮ ਨੂੰ ਘਰ ਦੀ ਦਾ ਪਊਆ ਜਾਂ ਉਹ ਹਰਿਆਣੇ ਵਾਲੀ ਕੱਚੀ ਦਾ ਪਊਆ ਪੀਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਤੁਸੀਂ ਕੈਂਸਰ ਨਾਲ ਮਰਨਾ ਤੇ ਜਾਂ ਤੁਹਾਡੀ ਮੌਤ ਵਧੀਆ ਹੋਵੇ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।